ਅੱਜ ਸ਼ੇਰ ਸਿੰਘ ਦੇ ਪਰਿਵਾਰ ਵਿੱਚ ਭੈਣ ਕੁਲਵਿੰਦਰ ਕੌਰ ਦੇ ਪਰਿਵਾਰ ਵਿੱਚ ਇਕੱਠੇ ਹੋਏ ਆ ਕਿਉਂਕਿ ਕੱਲ ਜੋ 3 ਵਜੇ ਦੇ ਕਰੀਬ ਮੁਹਾਲੀ ਏਅਰਪੋਰਟ ਤੇ ਵਾਪਰਿਆ ਉਹਦੇ ਵਿੱਚ ਇੱਕ ਵਾਰ ਫਿਰ ਬੀਬੀ ਕੰਗਣਾ ਰਣੌ ਦਾ ਡਰਾਮਾ ਜਿਹੜਾ ਉਹ ਸਾਹਮਣੇ ਆ ਜਾਵਾ ਕੁਲਵਿੰਦਰ ਕੌਰ ਪਿਛਲੇ 15 ਸਾਲਾਂ ਤੋਂ ਆਪਣੀ ਡਿਊਟੀ ਅਮਾਨਦਾਰੀ ਨਾਲ ਨਿਭਾ ਰਹੀ ਆ ਤੇ ਉਹਦੇ ਪਰਿਵਾਰ ਦੇ ਵਿੱਚ ਜਿੱਥੇ ਉਹ ਪਲੀ ਜਿੱਥੇ ਉਹਨੇ ਲੋਰੀਆਂ ਲਈਆਂ ਜਿਹੜੀਆਂ ਚਾਚਿਆਂ ਤਾਵਾਂ ਦੇ ਵਿੱਚ ਉਹ ਵੱਡੀ ਹੋਈ ਆ ਉਹਨਾਂ ਦੇ ਵਿੱਚੋਂ ਪੰਜ ਫੌਜ ਦੇ ਵਿੱਚ ਰਹਿ ਜਿਨ੍ਹਾਂ ਨੇ ਸਰਹੱਦਾ ਤੇ ਰਾਕੀਆਂ ਕੀਤੀਆਂ ਵਾਂ ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਵਾਸਤੇ 62 ਵਾਲੀ 65 ਵਾਲੀ 71 ਵਾਲੀ ਸਾਰੀਆਂ ਜੰਗਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਵਾਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਬੇਟੀ ਸਿਕਿਉਰਿਟੀ ਦੇ ਜਲਾਇਆ ਉਹਨੂੰ ਸਰਕਾਰ ਨੇ ਉਹਦੀ ਮਤਲਬ ਫੋਰਸ ਨੇ ਤੇ ਉਹ ਸਿਕਿਉਰਿਟੀ ਪਰਪਸ ਨੂੰ ਮੁੱਖ ਰੱਖਦੇ ਹੋਏ ਉਹਨੇ ਕੰਗਣਾ ਰੌਜੀ ਨੂੰ ਕਿਹਾ ਮੈਡਮ ਪਲੀਜ਼ ਆਪਣਾ ਪਰਸ ਤੇ ਆਪਣਾ ਮੋਬਾਈਲ ਟਰੀ ਦੇ ਵਿੱਚ ਰੱਖ ਦਿਓ ਮੈਂ ਸਿਕੰਦਰ ਵਜ ਦੀ ਕੱਢਣਾ ਵਾ ਇਹ ਸੋਸ਼ਲ ਮੀਡੀਆ ਤੇ ਵਾਇਰਲ ਚੀਜ਼ਾਂ ਵੀਡੀਓ ਚ ਨਹੀਂ ਦੱਸ ਰਹੀਆਂ ਵਾ ਪਰ ਉਹਦੇ ਤੇ ਇੱਕ ਹੋਰ ਖਾਲਸਤਾਨੀ ਦਾ ਟੈਗ ਲਾਉਣਾ ਉਹ ਆਪਣੀ ਪਿਛਲੀ ਸੋਚ ਸੰਭ ਦੇ ਵਿੱਚੋਂ ਵੀ ਪੀਰੇ ਜਿਹੜਾ ਉਹ ਲਾਇਆ ਵਾ ਔਰ ਬਾਅਦ ਦੇ ਵਿੱਚ ਜਿਹੜੀ ਵੀਡੀਓ ਆਈ ਆ ਉਹ ਵੀ ਸਾਨੂੰ ਆਤਵਾਦੀ ਵੱਖਵਾਦੀ ਕਹਿ ਕੇ ਸਾਨੂੰ ਪੰਜਾਬੀਆਂ ਨੂੰ ਟੈਗ ਕੀਤਾ ਗਿਆ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਅੱਜ ਸ਼ੇਰ ਸਿੰਘ ਦੇ ਪਰਿਵਾਰ ਵਿੱਚ ਪੈਣ ਕੁਲਵਿੰਦਰ ਕੌਰ ਦੇ ਪਰਿਵਾਰ ਵਿੱਚ ਇਕੱਠੇ ਹੋਏ ਆ ਕਿਉਂਕਿ ਕੱਲ ਜੋ 3 ਵਜੇ ਦੇ ਕਰੀਬ ਮੁਹਾਲੀ 에ਰਪੋਰਟ ਤੇ ਵਾਪਰਿਆ ਉਹਦੇ ਵਿੱਚ ਇੱਕ ਵਾਰ ਫੇਰ ਬੀਬੀ ਕੰਗਣਾ ਰਣੋ ਦਾ ਡਰਾਮਾ ਜਿਹੜਾ ਉਹ ਸਾਹਮਣੇ ਆ ਜਾਵਾ ਕੁਲਵਿੰਦਰ ਕੌਰ ਪਿਛਲੇ 15 ਸਾਲਾਂ ਤੋਂ ਆਪਣੀ ਡਿਊਟੀ ਆ ਮਾਨਦਾਰੀ ਨਾਲ ਨਿਭਾ ਰਿਹਾ ਤੇ ਉਹਦੇ ਪਰਿਵਾਰ ਦੇ ਵਿੱਚ ਜਿੱਥੇ ਉਹ ਪਲੀ ਜਿੱਥੇ ਉਹਨੇ ਲੋਰੀਆਂ ਲਈਆਂ ਜਿਹੜਿਆਂ ਚਾਚਿਆਂ ਤਾਵਾ ਦੇ ਵਿੱਚ ਉਹ ਵੱਡੀ ਹੋਈ ਆ ਉਹਨਾਂ ਦੇ ਵਿੱਚੋਂ ਪੰਜ ਫੌਜ ਦੇ ਵਿੱਚ ਰਹਿ ਜਿਨ੍ਹਾਂ ਨੇ ਸਰਹੱਦਾਂ ਤੇ ਰਾਕੀਆਂ ਕੀਤੀਆਂ ਵਾ ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਵਾਸਤੇ ਵਾਠ ਵਾਲੀ 65 ਵਾਲੀ 71 ਵਾਲੀ ਸਾਰੀਆਂ ਜੰਗਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਵਾਂ ਉਹਨਾਂ ਪਰਿਵਾਰਾਂ ਦੇ ਵਿੱਚ ਉਹ ਬੇਟੀ ਸਿਕਿਉਰਿਟੀ ਦੇ ਜੇ ਲਾਇਆ ਉਹਨੂੰ ਸਰਕਾਰ ਨੇ ਉਹਦੀ ਮਤਲਬ ਫੋਰਸ ਨੇ ਤੇ ਉਹ ਸਿਕਿਉਰਿਟੀ ਪਰਪਜ ਨੂੰ ਮੁੱਖ ਰੱਖਦੇ ਉਹਨੇ ਕੰਗਣਾ ਰੋਧ ਜੀ ਨੂੰ ਕਿਹਾ ਮੈਡਮ ਪਲੀਜ਼ ਆਪਣਾ ਪਰਸ ਤੇ ਆਪਣਾ ਮੋਬਾਈਲ ਟ੍ਰੇ ਦੇ ਵਿੱਚ ਰੱਖ ਦਿਓ ਮੈਂ ਸਕੈਂਦਰ ਵਿਜ ਦੀ ਕਟਣਾ ਵਾ ਇਹ ਸੋਸ਼ਲ ਮੀਡੀਆ ਤੇ ਵਾਇਰਲ ਚੀਜ਼ਾਂ ਵੀਡੀਓ ਜਿਹੜੀਆਂ ਦੱਸ ਰਹੀਆਂ ਵਾਂ ਪਰ ਉਹਦੇ ਤੇ ਕੌਰ ਖਾਲਸਤਾਨੀ ਦਾ ਟੈਗ ਲਾਉਣਾ ਉਹ ਆਪਣੀ ਪਿਛਲੀ ਸੋਚ ਸਮ ਦੇ ਵਿੱਚ ਉਹ ਬੀਬੀ ਜਿਹੜਾ ਉਹ ਲਾਇਆ ਵਾ ਔਰ ਬਾਅਦ ਦੇ ਵਿੱਚ ਜਿਹੜੀ ਵੀਡੀਓ ਆਈ ਆ ਉਹ ਵੀ ਸਾਨੂੰ ਆਤਵਾਦੀ ਵੱਖਵਾਦੀ ਕਹਿ ਕੇ ਸਾਨੂੰ ਪੰਜਾਬੀਆਂ ਨੂੰ ਟੈਗ ਕੀਤਾ ਗਿਆ ਵਾ ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆ ਤੇ ਬੀਬੀ ਨੂੰ ਇੱਕ ਕੰਸੀਅਤ ਦਿੰਨੇ ਆ ਕਿ ਤੂੰ ਭੈਣ ਪਹਿਲਾਂ ਸੀ ਫਿਲਮੀ ਐਕਟਰ ਫਿਲਮੀ ਐਕਟਰ ਕੁਝ ਵੀ ਬੋਲ ਜੇ ਉਹ ਲੋਕੀ ਜਰ ਜਾਂਦੇ ਆ ਪਰ ਹੁਣ ਤੂੰ ਐਮਪੀਏ ਇੱਕ ਮੰਡੀ ਤੋਂ ਚੁਣਿਆ ਹੋਇਆ ਨਮਾਇੰਦਾ ਵਾ ਜਿਨੇ ਲੋਕਾਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਰੱਖਣੀ ਆ ਤੇਰੇ ਵੱਲੋਂ ਆ ਜਿਹੜੇ ਟੈਗ ਲੱਗਣਗੇ ਤੇ ਇਹਦੇ ਨਾਲ ਦੇਸ਼ ਦੇ ਵਿੱਚ ਅਖੰਡਤਾ ਜਿਹੜੀ ਆਊਗੀ ਦੇਸ਼ ਇੱਕ ਵਾ ਭਾਰਤ ਇੱਕ ਵਾ ਇੱਥੇ ਹਰੇਕ ਕਮਿਊਨਿਟੀ ਜਿਹੜੀ ਆ ਉਹ ਬਰਾਬਰ ਵਾ ਔਰ ਹਰੇਕ ਕਮਿਊਨਿਟੀ ਨੂੰ ਆਪਣੀ ਗੱਲ ਕਰਨ ਦਾ ਹੱਕ ਵਾ ਤੇਰਾ ਹੱਕ ਬੰਦਾ ਸੀ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੋਇਆ ਤੂੰ ਉਸ ਬੀਬੀ ਕੁਲਵਿੰਦਰ ਦੀ ਭੈਣ ਦੀ ਗੱਲ ਮੰਨਦੀੋਂ ਤੇ ਕਦੀ ਵੀ ਆ ਗੱਲ ਨਾ ਬਣਦੀ ਹੁਣ ਤੇਰੇ ਗੱਲ ਨਾ ਮੰਨ ਕਰਕੇ ਜੋ ਕੁਝ ਵਾਪਰਿਆ ਵਾ ਇਹਦੇ ਤੇ ਇਹਨੂੰ ਇੱਕ ਸਭ ਕੁਆਬ ਹੀ ਆਪਣੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਬਦਾਵਲੀ ਸਹੀ ਕਰ ਤੇ ਜੋ ਬੀਬੀ ਕੁਲਵਿੰਦਰ ਕੌਰ ਨੂੰ ਮੀਡੀਆ ਰਹੀ ਪਤਾ ਲੱਗ ਰਿਹਾ ਸਸਪੈਂਡ ਕੀਤਾ ਜਾਂ ਪਰਚਾ ਹੋ ਰਿਹਾ ਵਾ ਇਹਦੇ ਤੇ ਸਰਕਾਰ ਦੇ ਉੱਤੇ ਵੀ ਇੱਕ ਸਵਾਲੀਆ ਚਿੰਨ੍ਹ ਵਾ ਕਿ ਕੀ ਉਹ ਆਪਣੀ ਸਿਕਿਉਰਿਟੀ ਨੂੰ ਮੁੱਖ ਨਾ ਰੱਖਦੀ ਕੋਈ ਵੱਡਾ ਆਦਮੀ ਜਿਹੜਾ ਉਹ ਬਿਗੈਰ ਸਿਕਿਉਰਿਟੀ ਤੋਂ ਲੰਘ ਸਕਦਾ ਵਾ ਜੇ ਉਹ ਵੱਡੇ ਆਦਮੀ ਦੀ ਨੀਤ ਫੁੱਟ ਜੇ ਤੇ ਸਾਰਾ ਦੇਸ਼ ਹੀ ਖਤਮ ਕਰ ਦੇਵੇ ਇੱਕ ਨਾਜ਼ੁਕ ਜਗ੍ਹਾ ਵਾ ਇਹ ਰਿਪੋਰਟ ਉਦੇ ਵਿੱਚ ਮਤਲਬ ਕੋਈ ਕੰਮ ਕਰ ਜਵੇ ਤੇ ਉਹਦੇ ਦੀ ਜ਼ਿੰਮੇਵਾਰ ਕੌਣ ਹੋਊਗਾ ਸਗੋ ਮੈਂ ਕਹਿਣਾ ਵਾਂ ਵੀ ਇਹਦੇ ਤੇ ਇਮਾਨਦਾਰੀ ਨਾਲ ਪ੍ਰਧਾਨ ਮੰਤਰੀ ਨੂੰ ਕੰਮ ਕਰਦਿਆਂ ਉਹਨਾਂ ਵਾਸਤੇ ਅਗਲੇ ਇਨਾਮ ਦੀ ਗੱਲ ਕਰਨੀ ਚਾਹੀਦੀ ਆ ਵੀ ਤੂੰ ਬੇਟਾ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਿਆ ਇਸ ਦੇਸ਼ ਦੇ ਵਿੱਚ ਕੋਈ ਐਮਪੀ ਕੋ ਐਮਐਲਏ ਵੱਡਾ ਨਹੀਂ ਪਹਿਲਾ ਦੇਸ਼ ਲਈ ਸਿਕਿਉਰਿਟੀ ਦੇਸ਼ ਵੱਡਾ ਵਾ ਲੋਕ ਵੱਡੇ ਆ ਐਮਪੀ ਐਮਐਲਏ ਕੋਈ ਵੱਡਾ ਨਹੀਂਗਾ ਜੇ ਕਿਤੇ ਪ੍ਰਧਾਨ ਮੰਤਰੀ ਇਹਦੇ ਤੇ ਕੰਮ ਕਰ ਲੈਣ ਤੇ ਉਹ ਵਿਸ਼ਵਗੁਰੂ ਬਣਨ ਜਾ ਰਹੇ ਆ ਉਹਨਾਂ ਨੂੰ ਵਾਕਿਆ ਹੀ ਲੋਕ ਵਿਸ਼ੂ ਗਰੂ ਸਮਝਣਗੇ ਕਿ ਇੱਕ ਸਿਕਿਉਰਿਟੀ ਕਰਮਚਾਰੀ ਦੇ ਨਾਲ ਦੇਖਦਾ ਪ੍ਰਧਾਨ ਮੰਤਰੀ ਖੜੋ ਗਿਆ ਪਰ ਐਮਪੀ ਨੇ ਡਰਾਮੇਬਾਜ਼ੀ ਕਰਦਿਆਂ ਸੋਂ ਤੋਂ ਪਹਿਲਾਂ ਵੱਡਾ ਉਹਦਾ ਪਾਉਣ ਵਾਸਤੇ ਜੋ ਉਹਨਾਂ ਟੰਕੀ ਕੀਤੀ ਆ ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਦੀ ਕਰਦੇ ਆ ਤੇ ਅੱਜ ਕਿਸਾਨ ਮਜ਼ਦੂਰ ਸ਼ਗਸ਼ ਕਮੇਟੀ ਪੰਜਾਬ ਦੋਵੇਂ ਫੋਰਮ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਪੂਰਾ ਡਟ ਕੇ ਨਾਲ ਖੜੁੱਤੀਆਂ ਵਾ ਜਿਸ ਤਰ੍ਹਾਂ ਵੀ ਮਤਲਬ ਉਧਰੋਂ ਆਵਾਜ਼ ਆਊਗੀ ਉਸੇ ਤਰੀਕੇ ਦੇ ਨਾਲ ਅਗਲਾ ਅੰਦੋਲਨ ਵੀ ਜਿਹੜਾ ਉਹ ਰੰਗਿਆ ਜਾਊਗਾ ਬੀਬੀ ਨੂੰ ਕੁਲਵਿੰਦਰ ਕੌਰ ਨੂੰ ਉਹਦੇ ਅਹੁਦੇ ਤੇ ਮਾਣ ਸਨਮਾਨ ਨਾ ਬਹਾਲ ਕਰਾਉਣ ਤੱਕ ਇਹ ਸੰਘਰਸ਼ ਜਾਰੀ ਰਹੂਗਾ ਚਟਾਨ ਵਾਂਗ ਪਰਾਵਾ ਦੇ ਨਾਲ ਖੜੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸੂਬਾ ਪ੍ਰਧਾਨ ਬੀਕੇਯੂ ਬਹਿਰਾਮ ਕੇ ਪਸਾਨ ਮਜ਼ਦੂਰ ਮੋਰਚੇ ਦੇ ਆਗੂ ਅੱਜ ਅਸੀਂ ਪਹੁੰਚੇ ਆ ਭੈਣ ਕੁਲਵਿੰਦਰ ਕੌਰ ਦੇ ਘਰੇ ਮਹੀਵਾਲ ਸਰਦਾਰ ਸ਼ੇਰ ਸਿੰਘ ਉਹਨੇ ਪਿਤਾ ਜੀ ਮਾਤਾ ਜੀ ਦੇ ਘਰੇ ਜੋ ਕੱਲ 에어ਪੋਰਟ ਚੰਡੀਗੜ੍ਹ ਦੇ ਉੱਪਰ ਜਿਹੜੀ ਕੰਗੜਾ ਰਣੌਤ ਡਰਾਮੇਬਾਜ਼ ਐਕਟਰ ਉਸ ਨੂੰ ਹਿਮਾਚਲ ਦੀ ਮੰਡੀ ਤੋਂ ਲੋਕਾਂ ਨੇ ਜਿਤਾ ਕੇ ਤੇ ਭੇਜਿਆ ਉਸ ਤੋਂ ਇਲਾਵਾ ਕੀ ਹੋਇਆ ਕਿ ਜਦੋਂ ਕੱਲ 에어ਪੋਰਟ ਤੋਂ ਉਹ ਟਰੈਵਲ ਕਰ ਰਹੀ ਸੀ ਤੇ ਉਸ ਸਮੇਂ ਜਿਹੜੀ ਭੈਣ ਕੁਮਿੰਦਰ ਕੋਰ ਡਿਊਟੀ ਦੇ ਦੌਰਾਨ ਜਦੋਂ ਉਹਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਨੂੰ ਕਿਹਾ ਗਿਆ ਵੀ ਆਪਣਾ ਪਰਸ ਤੇ ਆਪਣਾ ਮੋਬਾਈਲ ਜਿਹੜਾ ਟ੍ਰੇ ਚ ਰੱਖ ਰੂ ਸਕੈਨ ਕਰਨਾ ਹੈਗਾ ਉਸ ਸਮੇਂ ਦੇ ਉੱਪਰ ਕੀ ਤਲਖੀ ਉਹਨਾਂ ਦੇ ਆਪਸ ਵਿੱਚ ਹੁੰਦੀ ਆ ਔਰ ਕੀ ਨਹੀਂ ਹੁੰਦਾ ਇਹ ਜਿਹੇ ਵੀਡੀਓ ਸਾਹਮਣੇ ਸਾਰੀ ਉੱਪਰ ਕਿ ਨਹੀਂ ਆਈ ਅਸੀਂ ਤਾਂ ਕਹਾਂਗੇ ਵੀ ਇਹਦੇ ਉੱਪਰ ਪੂਰੀ ਜਾਂਚ ਹੋਣੀ ਚਾਹੀਦੀ ਆ ਵੀ ਜਿਹੜੀ ਉਹਦੇ ਉੱਪਰ ਕੋਈ ਐਫਆਈਆਰ ਦੀ ਗੱਲ ਚੱਲੀ ਜਾ ਰਹੀ ਆ ਜਾਂ ਉਹਦਾ ਜਿਹੜਾ ਨੌਕਰੀ ਤੋਂ ਉਹਨੂੰ ਬਰਖਾਸਤ ਕਰ ਦਿੱਤਾ ਗਿਆ ਅਸੀਂ ਪੂਰੀਆਂ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੇ ਸਮੂਹ ਆਗੂ ਸਹਿਮਾਨ ਔਰ ਐਸਕੇਐਮ ਨਾਨ ਪੋਲਿਟিক্যাল ਦੇ ਸਮੂਹ ਆਗੂ ਸਹਿਮਾਨ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਆ ਅਸੀਂ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਆ ਵੀ ਉਸ ਪੈਨ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ ਪਹਿਲਾਂ ਸਾਰਾ ਕੁਝ ਨਕਵਾਰੀ ਕੀਤੀ ਜਾਵੇ ਔਰ ਉਹਦਾ ਜਿਹੜਾ ਨੌਕਰੀ ਆਉਂਦੇ ਤੋਂ ਉਹਨੂੰ ਬਹਾਲ ਕੀਤਾ ਜਾਵੇ ਜੇਕਰ ਸਰਕਾਰ ਨੇ ਇਹ ਕਦਮ ਨਾ ਚੁੱਕਿਆ ਉਹਨੂੰ ਬਹਾਲ ਨਾ ਕੀਤਾ ਜਉਂਦੇ ਐਫਆਰ ਨੂੰ ਆਪਣਾ ਰੱਦ ਨਾ ਕੀਤਾ ਤੇ ਅਸੀਂ ਵੱਡਾ ਕਸ਼ਮ ਲਵਾਂਗੇ ਜ ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇ ਅੰਗਣਾ ਰੋਗੋ ਲੋਕਾਂ ਦਾ ਲਾਈਵ ਹੋ ਕੇ ਪਿਆ ਗਿਆ ਕਿ ਪੰਜਾਬ ਦੇ ਵਿੱਚ ਸਰਵਾਦ ਹੈ ਪੰਜਾਬ ਦੇ ਵਿੱਚ ਅਕਸਰਵਾਦ ਹੈ ਇਹ ਨੂੰ ਕਿਵੇਂ ਦੇਖੋ ਅਸੀਂ ਕੋਈ ਕੰਗਣਾ ਰਣੌਤ ਫਿਰ ਹੁਣ ਇੱਕ ਐਮਪੀ ਬਣ ਕੇ ਜ਼ਿੰਮੇਵਾਰ ਹੋ ਕੇ ਗਲਤ ਬੋਲ ਰਹੀ ਆ ਪੰਜਾਬ ਦੇ ਵਿੱਚ ਨਾ ਕੋਈ ਉਗਰਵਾਦ ਆ ਨਾ ਕੋਈ ਗੁੰਡਾਗਰਦੀਆ ਇਦਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਅਸੀਂ ਤਾਂ ਉਹ ਲੋਕ ਆ ਜਿਹੜੇ ਅਨਾਜ ਪੈਦਾ ਕਰਕੇ ਕੇਂਦਰੀ ਪੂਲ ਵਿੱਚ ਪਾਉਨੇ ਆ ਔਰ ਇਸੇ ਹੀ ਕਣਕ ਦੀ ਰੋਟੀ ਕੰਗਣਾ ਰਣੌਤ ਖਾਂਦੀ ਆ ਜਿਹੜੀ ਸਾਡੇ ਖੇਤਾਂ ਵਿੱਚੋਂ ਤਿਆਰ ਹੋ ਕੇ ਜਾਂਦੀ ਆ ਕਿ ਅਸੀਂ ਅਤਵਾਦੀ ਹੋ ਗਏ ਉਹ ਜੋ ਅਸੀਂ ਅਸੀਂ ਤਾਂ ਵੇਖੋ ਦੇਸ਼ ਦੇ ਉਹ ਲੋਕ ਆ ਉਹ ਸਿੱਖ ਕੌਮ ਦੇ ਸਾਰੇ ਲੋਕ ਭਰਾ ਆ ਜਿਨ੍ਹਾਂ ਨੇ ਸਮੇਂ-ਸਮੇਂ ਦੇ ਦੌਰਾਨ ਤਿੰਨ ਆਪਾਂ ਨੇ ਇਸ਼ਤਾਂ ਬਚਾਈਆਂ ਨੇ ਅੱਜ ਸਾਨੂੰ ਇਹ ਗੱਲ ਕਹਿਣਾ ਇਹ ਬੜੀ ਵੱਡੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਤੇ ਇਹ ਕਦੀ ਵਾਸਤੇ ਦੇਸ਼ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਵੇ। ਗੁਲਵਿੰਦਰ ਕੌਰ ਦੀ ਵੀਡੀਓ ਵੀ ਵਾਇਰਲ ਹੋ ਗਈ ਜਿਸ ਦੇ ਵਿੱਚ ਉਹ ਕਹਿ ਰਹੀ ਹੈ ਕਿ ਸ਼ੰਗਣਾ ਮਾੜੀ ਸ਼ਬਦਾਵਲੀ ਬੋਲਦੀ ਸੀ ਕਿ ਕਿਉਂਕਿ ਉਹਦੀ ਮਾਂ ਵੀ ਜਿਹੜੀ ਆ ਸੰਘਰਸ਼ ਵਿੱਚ ਸ਼ਾਮਲ ਹੋ ਗਈ ਸੀ ਕਿ 1000 ਰੁਪਏ ਦਾ ਦਾਵਾ ਕੀਤਾ ਜਾ ਰਿਹਾ ਹੈ ਤਾਂ ਕਿਵੇਂ ਦੇਖਦੇ ਹੋ 2020 2021 ਦੇ ਵਿੱਚ ਜਦੋਂ ਅੰਦੋਲਨ ਦਿੱਲੀ ਦੇ ਬਾਰਡਰਾਂ ਤੋਂ ਚੱਲ ਰਿਹਾ ਸੀਗਾ ਦਾਸ ਵੀ ਉੱਥੇ ਸੀਗਾ। ਔਰ ਕੰਗੜਾ ਰੌਤ ਨੇ ਬਿਆਨ ਦਿੱਤਾ ਸੀ ਵੀ ਜੜੀਆਂ ਆ ਪੰਜਾਬ ਦੀਆਂ ਬੀਬੀਆਂ ਆਉਂਦੀਆਂ ਨੇ ਇਹ ਕਿਰਾਏ ਦੇ ਉੱਪਰ ਭਾੜੇ ਤੇ 100-100 ਰੁਪਿਆ ਦੇ ਕੇ ਇੱਥੇ ਆਉਂਦੀਆਂ ਨੇ ਪਰ ਉਸ ਸਮੇਂ ਤੋਂ ਉਸ ਭੈਣ ਨੂੰ ਯਾਦ ਸੀ ਕਿਉਂਕਿ ਉਹਦੀ ਮਾਂ ਜਿਹੜੀ ਸੀਗੀ ਉੱਥੇ ਬੈਠੀ ਹੋਈ ਸੀਗੀ ਅਸੀਂ ਕਹਾਂਗੇ ਵੀ ਉਸ ਚੀਜ਼ ਨੂੰ ਨਾਲ ਯਾਦ ਕੀਤਾ ਵੀ ਅਸੀਂ ਕਿਸਾਨ ਅੰਦੋਲਨ ਦੇ ਨਾਲ ਖੜੇ ਹੋਏ ਲੋਕਾਂ ਕਿਉਂਕਿ ਕਿਸਾਨ ਅੰਦੋਲਨ ਇੱਕ ਉਹ ਅੰਦੋਲਨ ਜਿਹੜਾ ਵਿਸ਼ਵ ਪੱਧਰ ਦੇ ਉੱਪਰ ਜਿਹੜਾ ਉਹ ਉੱਭਰਿਆ ਸੀਗਾ ਤੇ ਉਹਨਾਂ ਦੀ ਉਸ ਜਿੱਤ ਪ੍ਰਾਪਤ ਕੀਤੀ ਸੀ ਕੰਗੜਾ ਰਣੌਤ ਇਸ ਕੰਮ ਤੋਂ ਬਾਝਾ ਜਾਵੇ ਉਹ ਆਪਣੀ ਟੀਆਰਪੀ ਨੂੰ ਵਧਾਉਣ ਵਾਸਤੇ ਔਰ ਇਹ ਕੰਮ ਉਹਨੇ ਕੀਤਾ ਹੈਗਾ ਤੇ ਉੱਪਰ ਜਾ ਕੇ ਵੱਡਾ ਉਹਦਾ ਲੈਣ ਵਾਸਤੇ ਕੰਮ ਕੀਤਾ ਹੈਗਾ ਤੇ ਪੰਜਾਬ ਦੇ ਲੋਕ ਇਹਨੂੰ ਕਦੀ ਵਾਸਤੇ ਬਰਦਾਸ਼ਤ ਨਹੀਂ ਕਰਾਂਗੇ। ਤਸਮ ਸਿੰਘ ਵਿੱਕੀ ਜਨਪੁਰ ਸਰਪੰਚ ਪੰਜਾਬ ਖੇਤਾਂ ਜੋਨੀ ਬਾਗੀ। ਦੇਖੋ ਜਿਹੜਾ ਕੱਲ ਦਾ ਮਸਲਾ ਭੈਣ ਕੁਲਵਿੰਦਰ ਕੌਰ ਜਿਸ ਨੇ ਕੰਗਣਾ ਨੌਦ ਦੇ ਮੂੰਹ ਤੇ ਥੱਪੜ ਮਾਰਨ ਦੀ ਜਿਹੜੀ ਘਟਨਾ ਬਹੁਤ ਵਾਇਰਲ ਹੋ ਰਹੀ ਹੈ। ਅਸੀਂ ਉਸ ਦੇ ਸਬੰਧ ਵਿੱਚ ਅੱਜ ਭੈਣ ਦਾ ਜਿਹੜਾ ਪਿੰਡ ਹੈ ਜੀ ਮਈਵਾਲ ਉੱਥੇ ਆਏ ਆ ਪਰਿਵਾਰ ਨਾਲ ਮਿਲੇ ਆ ਛੇਰ ਸਿੰਘ ਮਈਵਾਲ ਜਿਹੜਾ ਭਰਾ ਆ ਕਿਸਾਨ ਵਿਦੂਸ਼ ਸੰਘਾਸ਼ ਕਮੇਟੀ ਦਾ ਆਗੂ ਆ ਉਹਨੂੰ ਅਸੀਂ ਮਿਲੇ ਆ। ਸਾਰੇ ਪਰਿਵਾਰ ਚੜਦੀ ਕਲਾ ਚ ਤੇ ਅਸੀਂ ਸਾਡੀ ਜਿਹੜੀ ਜਥੇਬੰਦੀ ਆ ਪੰਜਾਬ ਕਿਸਾਨਾਂ ਦੀ ਬਾਕੀ ਬਿਲਕੁਲ ਪਰਿਵਾਰ ਨਾਲ ਤੇ ਭੈਣ ਨਾਲ ਡੜ ਕੇ ਖੜੀ ਆ ਦੇਖੋ ਕੰਗਣਾ ਰਣੌਤ ਨਾਲ ਜਿਹੜੀ ਘਟਨਾ ਹੋਈ ਆ ਉਹਨੇ ਪਹਿਲਾਂ ਉਸ ਭੈਣ ਨੂੰ ਅਕਸਾਇਆ ਆ ਕੌਰ ਖਾਲਸਤਾਨੀ ਨਾ ਦਾ ਟੈਗ ਲਾਇਆ ਆ ਉਸ ਤੋਂ ਬਾਅਦ ਟਕਰਾਰ ਹੁੰਦੀ ਆ ਕਿਉਂਕਿ ਕੰਗਣਾ ਇੱਥੇ ਨਹੀਂ ਰੁਕੀ ਜਿਹੜਾ ਉਹਨੇ ਫੇਕੂ ਪਤਾ ਫੇਰ ਦੁਬਾਰਾ ਖੇਡਿਆ ਆ ਜੋ ਕਲਾਕਾਰੀ ਟੀਮੀਆਂ ਚ ਨਾਟਕਾਂ ਦੇ ਕਰਦੀ ਉਹ ਹੀ ਕਲਾਕਾਰੀ ਹੁਣ ਉਹ ਆਪਣੇ ਜੇ ਕਹੋ ਵੀ ਜ਼ਿੰਦਗੀ ਦੇ ਵਿੱਚ ਵੀ ਕਰ ਰਹੀ ਆ ਹੱਲੇ ਕਿ ਉਹ ਐਮਪੀ ਬਣ ਗਿਆ ਉਸ ਨੂੰ ਇਸ ਤੋਂ ਗਰੇਜ ਕਰਨਾ ਚਾਹੀਦਾ ਉਹ ਕਹਿ ਰਹੀ ਹੈ ਵੀ ਇਹ ਖਾਲਸਤਾਨੀ ਹੈ ਪੰਜਾਬ ਦੇ ਵਿੱਚ ਜਾਂ ਉਗਰਵਾਦੀ ਹੈ ਫਿਰ ਦੁਬਾਰਾ ਕਹਿ लो ਵੀ ਇੱਕਦਮ ਫਿਰ ਉੱਠ ਚੁਕੇ ਆ ਸੋ ਅਸੀਂ ਕਹਿਣਾ ਚਾਹੁੰਦੇ ਆਂ ਵੀ ਜੇਕਰ ਮੋਦੀ ਸਰਕਾਰ ਦੁਆਰਾ ਬਣਦੀ ਸੱਤਾ ਵਿੱਚ ਇਹੋ ਜੀਆਂ ਜਿਹੜੀਆਂ ਬੀਬੀਆਂ ਨੂੰ ਨੱਥ ਪਾਈ ਜਾਵੇ ਤਾਂ ਸਾਨੂੰ ਆਪਣੀ ਭੈਣ ਤੇ ਬਹੁਤ ਮਾਣ ਆ ਤੇ ਅਸੀਂ ਜਥੇਬੰਦੀ ਵਾਲੇ ਪੂਰੀ ਤਰ੍ਹਾਂ ਉਹਦੇ ਨਾਲ ਖੜੇ ਆਗੇ